ਹੁਣ ਅੱਜ ਪੈਸੇ ਲੱਗੇ ਆ, ਏਦਾਂ ਹੀ ਸਾਰੇ ਪਲੇਅਰਾਂ ਤੇ ਲਾਇਆ ਕਰੋ, ਠੀਕ ਹੈ? ਅੱਜ ਸਾਰਿਆਂ ਨੂੰ ਪੱਧਰੀਆਂ ਨਾਲ ਮਾਣ ਬਹੁਤ ਕੀਤਾ ਆ। ਏਦਾਂ ਹੀ ਜਿੱਦਾਂ ਅੱਜ ਟੂਰਨਾਮੈਂਟਾਂ ਤੇ ਪੈਸੇ ਲੱਗੇ ਪਲੇਅਰਾਂ ਉੱਤੇ, ਸਭਨਾਂ ਤੇ ਲਾਓ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਸ਼ੇਰ।
ਪੱਧਰੀ ਦੀ ਸੰਗਤ ਦਾ ਮਹਾਂਪੁਰਸ਼ਾਂ ਨੇ ਇੱਕ ਵਾਰੀ ਧੰਨਵਾਦ ਜ਼ਰੂਰ ਕਰੋ।
ਪਹਿਲਾਂ ਤਾਂ ਮੈਂ ਸਾਰੇ ਆਪਣੇ ਸਾਰੇ ਭੈਣ ਭਰਾਵਾਂ ਦਾ, ਸਾਰੇ ਵੀਰਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਲੜਕੀਆਂ ਨੂੰ ਇੰਨਾ ਮਾਣ ਬਖਸ਼ਿਆ। ਨਹੀਂ ਤਾਂ ਅਸੀਂ ਜਿੱਥੇ ਵੀ ਕਿਤੇ ਮੈਚ ਦੀ ਗੱਲ ਕਰਦੇ ਹਾਂ, ਲੱਖਾਂ ਰੁਪਈਆ ਲਾ ਲੈਂਦੇ, ਜਦੋਂ ਕੁੜੀਆਂ ਦੀ ਵਾਰੀ ਆਉਂਦੀ ਹੈ ਕਹਿੰਦੇ ਭੈਣ ਜੀ ਬਜਟ ਹੈ ਨਹੀਂਗਾ। ਜੇ ਕੋਈ ਬਜਟ ਕਹਿੰਦਾ, ਕਹਿੰਦੇ ਟਾਈਮ ਨਹੀਂ ਹੈਗਾ। ਵੇਖੋ ਜੀ, ਕੁੜੀਆਂ ਵੀ ਉਸੇ ਗਰਾਊਂਡਾਂ 'ਚ ਮਿਹਨਤ ਕਰਦੀਆਂ, ਠੀਕ ਆ। ਪਰ ਮੈਂ ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੀ ਜਿਨ੍ਹਾਂ ਨੇ ਮੁੰਡਿਆਂ ਨਾਲੋਂ ਵੱਧ ਕੇ ਕੁੜੀਆਂ ਨੂੰ ਮਾਣ ਬਖਸ਼ਿਆ। ਇੱਕ ਵਾਰੀ ਇਹ ਕਮੇਟੀ ਸਾਰੇ ਵੀਰਾਂ ਭਰਾਵਾਂ ਲਈ ਤਾੜੀ ਮਾਰ ਦਿਓ ਖੁੱਲ ਕੇ। ਦਿਲੋਂ ਧੰਨਵਾਦ ਆ, ਦਿਲੋਂ ਸਤਿਕਾਰ ਕਰਦੇ ਅਸੀਂ।
ਬਹੁਤ ਬਹੁਤ ਧੰਨਵਾਦ ਰਾਜੂ ਗੋਗੋਆਣੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਤਿਕਾਰ ਆ। ਮੈਂ ਚੰਨੂ ਨੂੰ ਇੱਕ ਮਿੰਟ ਮਾਈਕ ਦਊਂਗਾ। ਚੰਨੂ ਨੂੰ ਬੇਨਤੀ ਕਰੂ ਤੂੰ ਵੀ ਜ਼ਰੂਰ ਧੰਨਵਾਦ ਕਰਨਾ। ਇੱਕ ਮਿੰਟ ਬੋਲ, ਧੰਨਵਾਦ ਕਰ ਦਿਓ ਸੰਗਤ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾਣ ਮਹਿਸੂਸ ਹੁੰਦਾ ਜਿੱਦਾਂ ਤੁਸੀਂ ਕੱਪਾਂ ਤੇ ਇੰਨੇ ਹੁਣ ਅੱਜ ਪੈਸੇ ਲੱਗੇ ਆ, ਏਦਾਂ ਹੀ ਸਾਰੇ ਪਲੇਅਰਾਂ ਤੇ ਲਾਇਆ ਕਰੋ, ਠੀਕ ਹੈ? ਅੱਜ ਸਾਰਿਆਂ ਨੂੰ ਪੱਧਰੀਆਂ ਨਾਲ ਮਾਣ ਬਹੁਤ ਕੀਤਾ ਆ। ਏਦਾਂ ਹੀ ਜਿੱਦਾਂ ਅੱਜ ਟੂਰਨਾਮੈਂਟਾਂ ਤੇ ਪੈਸੇ ਲੱਗੇ ਪਲੇਅਰਾਂ ਉੱਤੇ, ਸਭਨਾਂ ਤੇ ਲਾਓ। ਕੱਲੇ ਇੱਕ ਪਲੇਅਰ ਤੇ ਨਹੀਂ, ਇੱਕੋ ਰੇਡਰ ਤੇ ਨਹੀਂ ਜਾਂ ਇੱਕੋ ਜਾਫੀ ਤੇ, ਜਿੰਨੇ ਪਲੇਅਰ ਆ, ਰੇਡਰ ਭਾਵੇਂ ਛੋਟਾ ਚਾਹੇ ਵੱਡਾ, ਸਾਰੇ ਤੇ ਪੈਸੇ ਲਾਓ। ਅਗਲੇ ਆਪਣੇ ਘਰੇ ਚਾਰ ਪੈਸੇ ਲੈ ਕੇ ਜਾਣ, ਠੀਕ ਹੈ? ਬਹੁਤ ਧੰਨਵਾਦ ਤੁਹਾਡਾ, ਟੂਰਨਾਮੈਂਟ ਤੇ ਤੁਸੀਂ ਸੱਦੇ ਸਾਨੂੰ। ਸਤਿ ਸ਼੍ਰੀ ਅਕਾਲ।
ਬਹੁਤ ਵੱਡੀ ਗੱਲ ਕਹੀ ਆ ਚੰਨੋ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਇਹ ਹੁੰਦੀ ਹੈ ਕਹਿੰਦੇ ਚੰਗੀ ਸੋਚ ਵੀ ਸਾਰੇ ਪਲੇਅਰ ਬਰਾਬਰ ਹੈ, ਸਾਰੇ ਪਲੇਅਰਾਂ ਦਾ ਜਿਹੜਾ ਮਾਣ ਸਨਮਾਨ।